ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਭਵਾਨੀਗੜ੍ਹ ਨੇੜੇ ਪਿੰਡ ਅਲੌੜਕ ਦਾ ਬਹੁਤ ਹੀ ਪੁਰਾਤਨ ਇਤਿਹਾਸ ਹੈ। ਇੱਥੇ ਦੀਵਾਨ ਟੋਡਰਮਲ ਨੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਅੰਤਿਮ ਸੰਸਕਾਰ ਕਰਨ ਉਪਰੰਤ ਉਹਨਾਂ ਦੀਆਂ ਅਸਥੀਆਂ ਨੂੰ ਸੁਸ਼ੋਭਿਤ ਕੀਤਾ ਸੀ, ਜਿਸ ਤੋਂ ਬਾਅਦ ਇੱਥੇ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਦੀ ਸਥਾਪਨਾ ਕੀਤੀ ਗਈ, ਜਿੱਥੇ ਦੂਰ ਦੂਰ ਤੋਂ ਸਾਰੇ ਧਰਮਾਂ ਦੇ ਲੋਕ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਕਰਵਾਏ ਗਏ ਪ੍ਰੋਗਰਾਮਾਂ ਵਿੱਚ ਸ਼ਿਰਕਤ ਕਰਦੇ ਹਨ ਅਤੇ ਇੱਥੇ ਪੁੱਜ ਕੇ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਂਦੇ ਹਨ।
ਇਹ ਜਿਹੜਾ ਆਪਾਂ ਸਥਾਨ ਤੇ ਖੜ੍ਹੇ ਹਾਂ, ਇਹ ਸਥਾਨ ਦਾ ਨਾਮ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ ਯਾਦਗਾਰ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ। ਇੱਥੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜਦੋਂ ਪਹਿਲੀ ਯਾਤਰਾ ਪਟਨਾ ਸਾਹਿਬ ਨੂੰ ਗਏ ਨੇ, ਤਾਂ ਇੱਥੇ ਚਰਨ ਪਾਏ। ਇੱਥੇ ਇੱਕ ਨਿੰਮ ਦਾ ਦਰਖਤ ਹੁੰਦਾ ਸੀ, ਉਸ ਦੇ ਨਿੰਮ ਥੱਲੇ ਬੈਠੇ ਤਾਂ ਕਹਿੰਦੇ ਨੇ ਕਿ ਉਹ ਪਿੱਛੋਂ ਨਿੰਮ ਦੇ ਪੱਤੇ ਵੀ ਮਿੱਠੇ ਹੋ ਗਏ ਸੀ, ਉਹ ਸਮੇਂ ਦੇ ਨਾਲ ਸੁੱਕ ਗਿਆ। ਇਹ ਜਿਹੜੀ ਜ਼ਮੀਨ ਆ ਇਹ ਦੀਵਾਨ ਟੋਡਰਮੱਲ ਦੀ ਆ। ਟੋਡਰਮੱਲ ਆ ਸਾਹਮਣੇ ਪਿੰਡ ਕਾਕੜਾ ਏ, ਇੱਥੋਂ ਦੋ ਢਾਈ ਕਿਲੋਮੀਟਰ ਆ, ਉੱਥੇ ਦਾ ਰਹਿਣ ਵਾਲਾ ਸੀ। ਸੋ ਇਹ ਦੀਵਾਨ ਟੋਡਰਮੱਲ ਉਹੀ ਦੀਵਾਨ ਟੋਡਰਮੱਲ ਸੀ ਜਿਹੜਾ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦਾ ਮੋਹਰਾਂ ਖੜੀਆਂ ਕਰਕੇ ਸੰਸਕਾਰ ਕੀਤਾ। ਇੱਥੇ ਜਦੋਂ ਦੀਵਾਨ ਟੋਡਰਮੱਲ ਨੂੰ ਪਤਾ ਲੱਗਿਆ ਤੇ ਉਹਨਾਂ ਦੇ ਨਾਲ ਇੱਕ ਭਾਈ ਜੋਧ ਸਿੰਘ ਸੀ ਜੋ ਕਿ ਆਲੋ ਅਰਖ ਦਾ ਸੀ, ਉਹ ਪਹਿਲਾਂ ਤੋਂ ਹੀ ਦੀਵਾਨ ਟੋਡਰਮੱਲ ਨਾਲ ਰਹਿੰਦਾ ਹੁੰਦਾ ਸੀ। ਉਹ ਜੋਧ ਸਿੰਘ ਨੇ ਜਾ ਕੇ ਟੋਡਰਮੱਲ ਨੂੰ ਦੱਸਿਆ ਕਿ ਇੱਥੇ ਤੁਹਾਡੇ ਜ਼ਮੀਨ ਦੇ ਵਿੱਚ ਕੋਈ ਮਹਾਪੁਰਸ਼ ਪਹੁੰਚੇ ਨੇ ਬਹੁਤ ਸਾਰੀਆਂ ਸੰਗਤਾਂ ਲੈ ਕਰਕੇ। ਤਾਂ ਦੀਵਾਨ ਟੋਡਰਮੱਲ ਪ੍ਰਸ਼ਾਦਾ ਪਾਣੀ ਲੈ ਕਰਕੇ ਸਤਿਗੁਰੂ ਦੇ ਚਰਨ ਕਮਲਾਂ ਪਾਸ ਹਾਜ਼ਰ ਹੋਇਆ। ਸਤਿਗੁਰੂ ਜੀ ਅਠਾਰਾਂ ਕੱਤਕ ਸਤਾਰਾਂ ਸੌ ਬਾਈ ਬਿਕਰਮੀ ਨੂੰ ਇੱਥੇ ਆਏ ਸੀ ਤੇ ਉੱਨੀ ਕੱਤਕ ਨੂੰ ਅੱਗੇ ਭਵਾਨੀਗੜ੍ਹ ਚਲੇ ਗਏ ਸੀ। ਸੋ ਸੇਵਾ ਕਰਦਾ ਦਿਨ ਰਾਤ ਬਹੁਤ ਟੋਡਰਮੱਲ ਨੇ ਸੇਵਾ ਕੀਤੀ। ਅਗਲੇ ਦਿਨ ਜਦੋਂ ਸਤਿਗੁਰੂ ਭਵਾਨੀਗੜ੍ਹ ਨੂੰ ਜਾਣ ਲੱਗੇ ਤਾਂ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀਓ, ਆਪ ਇਸ ਜਗ੍ਹਾ ਤੇ ਹੋਰ ਰਹੋ ਜਾਂ ਫਿਰ ਮੈਨੂੰ ਆਪ ਜੀ ਦੇ ਜਥੇ ਦੇ ਨਾਲ ਹੀ ਰੱਖੋ, ਕਿਰਪਾ ਕਰੋ ਮੈਨੂੰ ਤਾਂ ਕਿ ਮੇਰਾ ਜਨਮ ਸਫਲਾ ਹੋ ਜਾਵੇ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਚਨ ਕੀਤੇ ਕਿ ਟੋਡਰਮੱਲ, ਤੇਰੇ ਕੋਲੇ ਬਹੁਤ ਕੁਛ ਹੋਊਗਾ, ਸਭ ਕੁਛ ਰਿੱਧ ਸਿੱਧ ਤੈਨੂੰ ਬਖਸ਼ ਦਿੱਤੀਆਂ ਅਤੇ ਚਰਨ ਪਹੁਲ ਵੀ ਦਿੱਤੀ, ਟੋਡਰਮੱਲ ਨੂੰ ਆਪਣਾ ਸਿੱਖ ਬਣਾਇਆ। ਸਤਿਗੁਰੂ ਜੀ ਨੇ ਬਚਨ ਕੀਤਾ ਕਿ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਤੇਤੋਂ ਐਡੀ ਵੱਡੀ ਸਮਾਂ ਲੈਣ ਸੇਵਾ ਲੈਣੀ ਆ ਕਿ ਸਾਰਾ ਸੰਸਾਰ ਤੇਰੀ ਸੇਵਾ ਨੂੰ ਯਾਦ ਰੱਖਿਆ ਕਰੂਗਾ। ਸੋ ਉਹੀ ਬਚਨਾਂ ਅਨੁਸਾਰ ਟੋਡਰਮੱਲ ਨੇ ਗੁਰਦੁਆਰਾ ਜੋਤੀ ਸਰੂਪ ਫਤਿਹਗੜ੍ਹ ਸਾਹਿਬ ਵਿਖੇ ਮਾਤਾ ਗੁਜਰ ਕੌਰ ਜੀ ਤੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦਾ ਮੋਹਰਾਂ ਖੜੀਆਂ ਕਰਕੇ ਸੰਸਕਾਰ ਕੀਤਾ ਸੀ। ਉਸ ਤੋਂ ਤੀਜੇ ਦਿਨ ਭਾਈ ਜੋਧ ਸਿੰਘ ਨੂੰ ਅੰਗੀਠੇ ਦੇ ਅਸਤ ਚੁੱਕ ਕਰਕੇ ਇਸ ਸਥਾਨ ਤੇ ਭੇਜਿਆ ਸੀ। ਇੱਥੇ ਇੱਕ ਪਹਿਲਾ ਸਾਧੂ ਰਹਿੰਦਾ ਹੁੰਦਾ ਸੀ ਤੇ ਉਹ ਉਹਨਾਂ ਨੇ ਦੋਨਾਂ ਨੇ ਰਲ ਮਿਲ ਕਰਕੇ ਦੋ ਡੂੰਘਾ ਟੋਆ ਪੱਟ ਕਰਕੇ ਇਹ ਅਸਤ ਇੱਥੇ ਦਬਾ ਦਿੱਤੇ। ਇਹ ਗੁਰੂ ਕੀਆਂ ਸਾਖੀਆਂ ਦੇ ਵਿੱਚ ਵੀ ਇਸ ਗੱਲ ਦਾ ਜ਼ਿਕਰ ਆਉਂਦਾ ਏ। ਤੇ ਉਹ ਉੱਪਰ ਥੜਾ ਬਣਾ ਦਿੱਤਾ। ਸੋ ਉਹ ਥੜਾ ਉੱਥੋਂ ਤੋਂ ਤੋਂ ਗੁਰਦੁਆਰਾ ਸਾਹਿਬ ਬਣ ਗਿਆ ਸਮੇਂ ਅਨੁਸਾਰ ਤੇ ਉਹ ਨਿੰਮ ਸੀ ਸਮੇਂ ਨਾਲ ਕੁਛ ਸੁੱਕ ਗਿਆ ਜਿਹੜਾ ਜਿਹਦੇ ਪੱਤੇ ਮਿੱਠੇ ਸੀ। ਤੇ ਉੱਨੀ ਸੌ ਇਕਾਨਵੇਂ ਦੇ ਵਿੱਚ ਜਦੋਂ ਇੱਥੇ ਸੇਵਾ ਲੱਗੀ ਆ, ਕਾਰ ਸੇਵਾ ਲੱਗੀ ਆ, ਜਿਹੜਾ ਇਹ ਆਪਾਂ ਸਥਾਨ ਬਣਿਆ ਦੇਖਦੇ ਆ, ਤਾਂ ਜਦੋਂ ਇਹ ਹੇਠਾਂ ਤੋਂ ਪੁੱਟਿਆ ਗਿਆ ਸਾਰਾ, ਕਿਉਂਕਿ ਡੂੰਘਿਆ ਭਰ ਕੇ ਹੇਠਾਂ ਸਰੀਆ ਭਰ ਕੇ ਲਿਆਉਣਾ ਸੀ, ਤਾਂ ਉਹਦੇ ਵਿੱਚੋਂ ਬਾਕਾਇਦਾ ਉਹ ਜਿਹੜੀ ਗਾਗਰ ਸੀ, ਛੋਟੀ ਗਾਗਰ ਸੀ, ਉਹ ਖਰੀ ਹੋਈ ਸੀ, ਜਿਹਦੇ 'ਚ ਅਸਤ ਆਏ ਸੀ ਢਾਈ ਤਿੰਨ ਕਿਲੋ ਵਜਨ ਦਾ ਅਸਤ ਤੇ ਰਾਖ ਉਹਦੇ ਵਿੱਚੋਂ ਨਿਕਲੀ। ਤੇ ਇੱਕ ਵੱਡੀ ਗਾਗਰ ਸੀ ਜਿਹੜੀ ਸਾਰਾ ਅੰਗੀਠਾ ਭਰ ਕਰਕੇ ਗੁਰਦੁਆਰਾ ਜੋਤੀ ਸਰੂਪ ਅਜੇ ਵੀ ਸ਼ੋਭਤ ਆ ਉੱਥੇ ਹੇਠਾਂ। ਸੋ ਇੱਥੇ ਵੀ ਅਸਤ ਇਸ ਟਾਈਮ ਵੀ। ਉਸ ਤੋਂ ਬਾਅਦ ਜਦੋਂ ਸੇਵਾ ਪੂਰੀ ਹੋਈ ਤਾਂ ਫਰਸ਼ ਲਾਉਣ ਲੱਗੇ ਤਾਂ ਕੰਚ ਦੇ ਵਰਤਮਾਨ ਦੇ ਵਿੱਚ ਉਹ ਜਿਹੜੇ ਅਸਤ ਸੀ ਇਸ ਜਗ੍ਹਾ ਤੇ ਦਬਾ ਦਿੱਤੇ। ਸੋ ਹੁਣ ਸੰਗਤਾਂ ਇੱਥੇ ਨਤਮਸਤਕ ਹੁੰਦੀਆਂ ਨੇ। ਇੱਕ ਜੋ ਪੈੜ ਦੇ ਵੀ ਦਰਸ਼ਨ ਕਰਨ ਨੂੰ ਮਿਲਦੇ ਨੇ, ਇਹ ਪੈੜ ਮਾਤਾ ਗੁਜਰ ਕੌਰ ਜੀ ਦੀ ਆ, ਜਿਹੜਾ ਬਾਬਾ ਰਾਮ ਸਿੰਘ ਜੀ ਇੱਥੇ ਤਕਰੀਬਨ ਉੱਨੀ ਸੌ ਸੱਠ ਈਸਵੀ ਦੇ ਵਿੱਚ ਇੱਥੇ ਸੇਵਾ ਕਰਿਆ ਕਰਦੇ ਸੀ ਤੇ ਉਹ ਉਹਨਾਂ ਨੂੰ ਰਾਤ ਨੂੰ ਦਰਸ਼ਨ ਹੋਏ। ਮਾਤਾ ਗੁਜਰ ਕੌਰ ਜੀ ਜਿਸ ਤਰ੍ਹਾਂ ਤੁਰੇ ਆਉਂਦੇ ਨੇ ਤੇ ਨਾ ਇੱਕ ਇੱਕ ਉਂਗਲੀ ਦੇ ਨਾਲ, ਇੱਕ ਹੱਥ ਦੇ ਨਾਲ ਬਾਬਾ ਜੋਰਾਵਰ ਸਿੰਘ ਜੀ ਤੇ ਦੂਜੇ ਹੱਥ ਦੇ ਨਾਲ ਬਾਬਾ ਫਤਿਹ ਸਿੰਘ ਜੀ ਤੁਰੇ ਆ ਰਹੇ ਨੇ। ਤਾਂ ਜਦੋਂ ਦਿਨ ਚੜ੍ਹੇ ਦੇਖਿਆ ਤਾਂ ਉਹ ਬਾਕਾਇਦਾ ਪੈੜਾਂ ਸੀ, ਪਰ ਇਹ ਉੱਨੀ ਸੌ ਇਕਾਨਵੇਂ ਦੇ ਵਿੱਚ ਜਦੋਂ ਇੱਥੇ ਕਾਰ ਸੇਵਾ ਚੱਲੀ ਤਾਂ ਉਹ ਪੈੜਾਂ ਪੰਜ ਪੈੜਾਂ ਨਸ਼ਟ ਹੋ ਗਈਆਂ, ਟੁੱਟ ਗਈਆਂ ਮਤਲਬ, ਤੇ ਇੱਕ ਪੈੜ ਬਚ ਗਈ ਜਿਹੜੀ ਅੱਜ ਵੀ ਜਿਹਦੇ ਦਰਸ਼ਨ ਹੁੰਦੇ ਨੇ। ਸੋ ਸਤਿਗੁਰੂ ਦੀ ਬਹੁਤ ਵੱਡੀ ਕਿਰਪਾ ਏ। ਇੱਕ ਇੱਥੇ ਇਹ ਜਦੋਂ ਸਰੋਵਰ ਬਣਿਆ, ਤਕਰੀਬਨ ਇਹ ਸਰੋਵਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਬਣਿਆ, ਤਾਂ ਇੱਥੇ ਇਸ ਜਾਣੀ ਦੀ ਛੇ ਸੱਤ ਫੁੱਟ ਡੂੰਘਾ ਜਦੋਂ ਸਰੋਵਰ ਪੁੱਟਿਆ ਗਿਆ ਤਾਂ ਇਹਦੇ ਵਿੱਚ ਹੇਠਾਂ ਤੋਂ ਜਾਂ ਸਾਈਡਾਂ ਤੋਂ ਕਿਤੋਂ ਜਲ ਪ੍ਰਗਟ ਨਹੀਂ ਹੋਇਆ। ਜਿਹੜੀ ਦਰਬਾਰ ਸਾਹਿਬ ਵਾਲੀ ਬਾਹੀ ਆ, ਜਿੱਥੇ ਗੁਰੂ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇਸ ਸਮੇਂ ਸੁਸ਼ੋਭਿਤ ਨੇ, ਉਹਦੇ ਸਾਹਮਣੇ ਜਲ ਕੇ ਇਹ ਜਲ ਆਪਣੇ ਆਪ ਮਤਲਬ ਪੰਜਾਹ ਲੀਟਰ ਦੇ ਕਰੀਬ ਰੋਜ਼ ਪ੍ਰਗਟ ਹੋ ਜਾਂਦਾ ਸੀ। ਤਾਂ ਇਹ ਜਲ ਤਕਰੀਬਨ ਵੀਹ ਦਿਨ ਦੇ ਪੰਦਰਾਂ ਵੀਹ ਦਿਨ ਚੱਲਦਾ ਰਿਹਾ। ਉਸ ਤੋਂ ਬਾਅਦ ਇਹ ਢੇਗਾਂ ਡਿੱਗ ਡਿੱਗ ਪਈਆਂ ਤੇ ਉਹ ਜਲ ਜਾਣੀ ਦੀ ਢੇਗਾਂ ਦਾ ਪਾਣੀ ਸੁੱਕੀ ਗਿਆ ਤੇ ਫਿਰ ਇਸ ਸਮੇਂ ਇਹ ਪੱਕਾ ਸਰੋਵਰ ਮਤਲਬ ਬਣ ਕੇ ਤਿਆਰ ਆ। ਸੰਗਤਾਂ ਜਲ ਉਦੋਂ ਵੀ ਘਰਾਂ ਨੂੰ ਜਲ ਲੈ ਕੇ ਜਾਂਦੇ ਸੀ। ਸੋ ਉਹ ਮੂਵੀ ਵੀ ਜੇ ਆਪਾਂ ਗੁਰਦੁਆਰਾ ਮੰਜੀ ਸਾਹਿਬ ਟੀਵੀ ਤੇ, YouTube ਤੇ ਜਾਂ ਫੇਸਬੁੱਕ ਤੇ ਆਪਾਂ ਉਹਦੇ ਦਰਸ਼ਨ ਕਰ ਸਕਦੇ ਹਾਂ। ਉਹ ਉਹਦੇ ਉਹ ਬਣੀ ਹੋਈ ਆ ਬਾਕਾਇਦਾ, ਉਹਦੇ 'ਚ ਪਾਣੀ ਦਿਖਦਾ ਹੈ।
ਤੇ ਮੈਨੂੰ ਪਤਾ ਲੱਗਿਆ ਸੀ ਵੀ ਇੱਥੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਨੇ, ਜਿਨ੍ਹਾਂ ਨੇ ਸ਼ਹਾਦਤ ਦਿੱਤੀ ਹੈ ਸਾਡੇ ਧਰਮ ਨੂੰ ਬਚਾਉਣ ਲਈ, ਉਹਨਾਂ ਦੀ ਅਸਥੀਆਂ ਇੱਥੇ ਇਸ ਸਥਾਨ 'ਤੇ ਨੇ ਤੇ ਅਸੀਂ ਉਹੀ ਦਰਸ਼ਨ ਕਰਨ ਲਈ ਆਏ ਸੀ ਆਪਣੇ ਪੂਰੇ ਕਾਲਜ ਨਾਲ ਤੇ ਬੜਾ ਹੀ ਚੰਗਾ ਲੱਗਿਆ, ਬੜਾ ਹੀ ਸ਼ਾਂਤਮਈ ਮਾਹੌਲ ਸੀ। ਅਸੀਂ ਮਾਤਾ ਗੁਜਰ ਕੌਰ ਦੇ ਚਰਨਾਂ ਦੇ ਜਿਹੜੇ ਛਾਪ ਹੈ ਇੱਥੇ ਪਾਈ ਗਈ ਆ, ਉਹਨਾਂ ਦੇ ਵੀ ਦਰਸ਼ਨ ਕਰੇ ਨੇ ਤੇ ਬੜਾ ਹੀ ਚੰਗਾ ਲੱਗਦਾ, ਆਪਣਾ ਇਤਿਹਾਸ ਪਤਾ ਲੱਗਦਾ ਸਾਨੂੰ ਇੱਥੇ ਆ ਕੇ ਕਿ ਕਿੰਨਾ ਕੁਰਬਾਨੀਆਂ ਭਰਿਆ ਇਤਿਹਾਸ ਰਿਹਾ ਸਾਡਾ ਤੇ ਸਾਡੇ ਪੰਜਾਬ ਦਾ, ਤੇ ਬੜਾ ਹੀ ਮਾਣ ਮਹਿਸੂਸ ਹੁੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਗੁਰਦੁਆਰੇ ਦੀ ਮਹੱਤਤਾ ਇਹ ਹੈ ਜੀ, ਬਾਬਾ ਜੋਰਾਵਰ ਤੇ ਬਾਬਾ ਫਤਿਹ ਸਿੰਘ ਜੋ ਟੋਡਰਮੱਲ 'ਚ ਕੁਰਬਾਨੀ ਹੋਈ, ਉੱਥੇ ਸਾਹਿਬਜ਼ਾਦੇ ਦੀ ਕੁਰਬਾਨੀ ਹੋਈ ਤੀ, ਫਿਰ ਟੋਡਰਮੱਲ ਇਸ ਜਗ੍ਹਾ ਤੇ ਵਿਭੂਤੀ ਲਿਆਈ ਤੀ। ਉਰੇ ਉਦੋਂ ਪਹਿਲਾਂ ਉਰੇ ਮਾਤਾ ਗੁਜਰ ਕੌਰ ਦੇ ਚਰਨ ਵੀ ਤੇ ਜੀ, ਸਾਹਿਬਜ਼ਾਦਿਆਂ ਦੇ ਚਰਨ ਤੇ ਜੀ।
ਅੱਜ ਵੀ ਬਹੁਤ ਦੁਨੀਆ ਔਰ ਦੂਰ ਦੂਰ ਤੋਂ, ਕੈਨੇਡਾ, ਅਮਰੀਕਾ ਤੋਂ ਬਹੁਤ ਸੰਗਤ ਆਉਂਦੀ ਹੈ। ਬਹੁਤ ਸ਼ਰਧਾ ਦਾ ਗੁਰਦੁਆਰਾ ਹੈ ਜੀ ਇਹ, ਬਹੁਤ ਪ੍ਰੇਮ ਨਾਲ ਆਉਂਦੀ ਹੈ ਦੁਨੀਆ।
ਬੱਚੇ ਆਉਂਦੇ ਨੇ ਦਰਸ਼ਨ ਕਰਨ ਲਈ?
ਬੱਚੇ ਦਰਸ਼ਨ ਕਰਨ ਵਾਸਤੇ ਆਉਂਦੇ ਨੇ ਜੀ। ਸਰੋਵਰ ਦੀ ਵੀ ਬਹੁਤ ਵਧੀਆ ਮਹਾਨਤਾ ਜੀ, ਇਹਦੇ ਸਰੋਵਰ ਆਪੇ ਪ੍ਰਗਟ ਹੋਇਆ ਹੈ ਇਸ ਜਗ੍ਹਾ ਤੋਂ ਜੀ। ਅਸੀਂ ਨੇ ਦੇਖਿਆ ਜੀ, ਸਾਡਾ ਬਚਪਨ ਹੀ ਉਰੇ ਦਾ ਜੀ। ਬਾਬਾ ਜੀ, ਮਾਤਾ ਗੁਜਰ ਕੌਰ ਦੇ ਚਰਨਾਂ ਦੇ ਦਰਸ਼ਨ ਬਹੁਤ ਸੰਗਤ ਕਰਦਾ ਜੀ, ਬਹੁਤ ਅਖੰਡ ਪਾਠ ਲੜੀਆਂ ਚੱਲਦੀਆਂ ਰਹਿੰਦੀਆਂ ਨੇ ਬਾਬਾ ਜੀ।